ਜਿੱਥੇ ਪੰਜਾਬੀ ਸਾਹਿਤ ਤੇ ਲੇਖਕ જગਤ ਨੂੰ ਇੱਕ ਵੱਡਾ ਘਾਟਾ ਪਿਆ ਹਾਰਟ ਅਟੈਕ ਦੇ ਕਾਰਨ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਚੁੱਕਾ ਹੈ ਪੰਜਾਬ ਦੇ ਵੱਡੇ ਸ਼ਾਇਰ ਸੰਸੁਰਜੀਤ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿੱਥੇ ਪੰਜਾਬ ਦੇ ਪ੍ਰਸਿੱਧ ਲੇਖਕ ਤੇ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਹਾਲਏ ਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋਇਆ ਲੁਧਿਆਣਾ ਦੇ ਵਿੱਚ ਅੰਤਮ ਸਹਾਲਏ ਨੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਸਵੇਰੇ ਉਠਾਇਆ ਗਿਆ ਤਾਂ ਸੁਰਜੀਤ ਪਾਤਰ ਅੱਜ ਸਵੇਰੇ ਨਹੀਂ ਉੱਠਦੇ ਨੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬੀ ਸਾਹਿਤ ਦੇ ਲੇਖਕ ਜਗਤ ਨੁਕਾ ਵੱਡਾ ਘਾਟਾ ਪਿਆ ਹਾਰਟ ਅਟੈਕ ਦੇ ਕਾਰਨ ਸ਼ਾਇਰ surjit patar ਦਾ ਦੇਹਾਂਤ ਹੋ ਚੁੱਕਾ ਹੈ ਪੰਜਾਬ ਦੇ ਵੱਡੇ ਸ਼ਾਇਰ ਸਨ surjit patar ਕਈ ਕਵਿਤਾਵਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ ਕਈ ਕਵਿਤਾਵਾਂ ਲਿਖੀਆਂ ਨੇ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਮਸ਼ਹੂਰ ਸ਼ਾਇਰ surjit patar ਜਿਨ੍ਹਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਅੰਤਮ ਸਾਹ ਲੈਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ Thank <laughs> you. ਮੌਤ ਹੋਈ ਹੈ ਤਾਂ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ ਜਿੱਥੇ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਸੁਰਜੀਤ ਪਾਤਰ ਇੱਕ ਵੱਡਾ ਨਾਮ ਪੰਜਾਬੀ ਸਾਹਿਤ ਦਾ ਪੰਜਾਬੀ ਸਾਹਿਤ ਦੇ ਵਿੱਚ ਵੱਡਾ ਯੋਗਦਾਨ ਪਾਇਆ ਪੰਜਾਬੀ ਮਾਂ ਬੋਲੀ ਦੀ ਕਈ ਵਰਿਆਂ ਤੋਂ ਕਈ ਦਹਾਕਿਆਂ ਤੋਂ ਸੇਵਾ ਕਰਦੇ ਆ ਰਹੇ ਨੇ ਤਾਂ ਹਾਰਟ ਅਟੈਕ ਦੇ ਕਾਰਨ ਲੁਧਿਆਣਾ ਦੇ ਵਿੱਚ ਦੇਹਾਂਤ ਹੁੰਦਾ ਵੱਡੀ ਖਬਰ ਸਾਂਝੀ ਕਰ ਰਹੇ ਆ ਜਿੱਥੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਚੁੱਕਿਆ ਪੰਜਾਬ ਦੇ ਇੱਕ ਪ੍ਰਸਿੱਧ ਲੇਖਕ ਇੱਕ ਕਵੀ ਤੇ ਸ਼ਾਇਰ surjit patar ਜਿਹੜੇ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਲੁਧਿਆਣਾ ਦੇ ਵਿੱਚ ਅੱਜ ਉਹਨਾਂ ਅੰਤਮ ਸਹਾਲਾਏ ਨੇ ਤੱਕਈ ਕਵਿਤਾਵਾਂ ਲਿਖੀਆਂ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ surjit patar ਤਾਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਪਰਿਵਾਰ ਨੇ ਜਦ ਉਠਾਇਆ ਤਾਂ ਸਵੇਰੇ ਅੱਜ surjit patar ਨਹੀਂ ਉੱਠੇ ਨੇ ਪਰਿਵਾਰ ਦੇ ਵੱਲੋਂ ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਨੇ ਅੱਖ ਨਹੀਂ ਖੋਲੀ ਹੈ ਤੇ ਮੰਦ ਭਾਗੀ ਖਬਰ ਸામਨੇ ਆਈ ਹੈ 79 ਸਾਲ ਦੀ ਉਮਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੰਤਮ ਸਾਹ ਲੈਨੇ 79 ਸਾਲ ਦੀ ਉਮਰ ਦੇ ਵਿੱਚ surjit patar ਦੁਨੀਆ ਨੂੰ ਅਲਵਿਦਾ ਅਗਏ ਨੇ ਪੰਜਾਬੀ ਸਾਹਿਤ ਦੇ ਲਈ ਇੱਕ ਵੱਡਾ ਘਾਟਾ ਹਾਰਟ ਅਟੈਕ ਦੇ ਕਾਰਨ surjit patar ਦੀ ਮੌਤ ਹੋਈ ਹੈ ਵੱਡੀ ਖਬਰ ਲੁਧਿਆਣਾ ਦੇ ਵਿੱਚ ਅੰਤਮ ਸਾਹ ਲੈਨੇ ਬਹੁਤ ਵੱਡੇ ਸ਼ਾਇਰ ਸਨ ਪੰਜਾਬੀ ਸਾਹਿਤ ਦੀ ਕਈ ਹਕੀਕਤਾਂ ਤੋਂ ਸੇਵਾ ਕਰਦੇ ਆ ਰਹੇ ਨੇ ਪੰਜਾਬੀ ਸਾਹਿਤ ਦਾ ਇੱਕ ਵੱਡਾ ਨਾਮ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਦੇਹਾਂਤ ਹੋ ਚੁੱਕਿਆ ਹੈ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਤਾਂ ਇਸ ਦੇ ਨਾਲ ਹੀ ਦੱਸਦੀ ਕਿ ਸੁਰਜੀਤ ਪਾਤਰ ਜਿਨ੍ਹਾਂ ਪੰਜਾਬੀ ਸਾਤ ਦੀ ਕਈ ਵਰਿਆਂ ਤੋਂ ਸੇਵਾ ਕੀਤੀ ਹੈ 79 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੁੰਦਾ ਹੈ ਤੇ ਹਾਰਟ ਅਟੈਕ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੁਣ ਪੰਜਾਬੀ ਦੇ ਪਾਤਰ ਯਾਨੀ ਕਿ surjit patar ਸਿਰਫ ਖਿਆਲਾਂ ਦੇ ਵਿੱਚ ਹੀ ਰਹਿ ਗਏ ਨੇ ਕਈ ਕਵਿਤਾਵਾਂ ਉਹਨਾਂ ਲਿਖੀਆਂ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਾਹ ਲਏ ਨੇ ਦੁਨੀਆ ਨੂੰ ਅਲਵਿਦਾ ਗਏ ਨੇ ਮਸ਼ਹੂਰ ਸ਼ਾਇਰ surjit patar ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ ਦੱਸਦੀ ਕਿ ਪੰਜਾਬੀ ਸਾਹਿਤ ਦੇ ਵਿੱਚ ਕਈ ਕਵਿਤਾਵਾਂ ਲਿਖੀਆਂ ਹੁਣ ਉਹ ਸਿਰਫ ਉਹਨਾਂ ਕਵਿਤਾਵਾਂ ਦੇ ਜ਼ਰੀਏ ਹੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ surjit patar ਜੋ ਕਿ ਸੁਫਾਨੀ ਸੰਸਾਰ ਨੂੰ ਅਲਵਿਦਾ ਅਗਏ ਨੇ ਦੱਸਦੀ ਕਿ surjit patar ਜਿਨ੍ਹਾਂ ਦਾ ਕੀ 1945 ਦੇ ਵਿੱਚ ਪੰਜਾਬ ਦੇ ਜ਼ਿਲਹੰਦਰ ਜ਼ਿਲ੍ਹੇ ਦੇ ਪਿੰਡ ਪੱਤੜਕਲਾਂ ਦੇ ਵਿੱਚ ਜਨਮ ਹੁੰਦਾ ਤਾਂ ਕਈ ਦਹਾਕੀਆਂ ਤੋਨਾਂ ਪੰਜਾਬੀ ਸਾਦ ਦੀ ਸੇਵਾ ਕੀਤੀ ਲਿਖਾਰੀ ਸਨ ਕਾਫੀ ਵਧੀਆ ਜਿਨ੍ਹਾਂ ਦੇ ਕਈ ਲੇਖ ਕਈ ਕਵਿਤਾਵਾਂ ਕਈ ਸ਼ਾਇਰੀਆਂ ਅੱਜ ਹਰ ਕੋਈ ਉਹਨਾਂ ਦਾ ਕਾਇਲ ਹੈ ਪਰ ਹੁਣ ਸਿਰਫ surjit patar ਸਾਡੇ ਖਿਆਲਾਂ ਦੇ ਵਿੱਚ ਉਹਨਾਂ ਕਵਿਤਾਵਾਂ ਦੇ ਵਿੱਚ ਰਹਿ ਗਏ ਨੇ ਤਸਵੀਰਾਂ ਵੀ ਨੇ ਜਿੱਥੇ surjit patar ਦਾ ਅੱਜ ਦੇਹਾਂਤ ਹੋਇਆ ਲੁਧਿਆਣਾ ਦੇ ਵਿੱਚ ਉਹਨਾਂ ਅੰਤਮ ਸਹਾਰ ਲੈ ਨੇ ਸਵੇਰੇ ਪਰਿਵਾਰ ਜਾਦ ਉਠਾਉਂਦਾ ਤਾਂ surjit patar ਨਹੀਂ ਉઠੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਅੱਗੇ ਨੇ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਜੇਕਰ ਕਰੀਅਰ ਦੀ ਗੱਲ ਕਰੀਏ ਤਾਂ ਕਈ ਸਾਰੀਆਂ ਕਵਿਤਾਵਾਂ ਉਹਨਾਂ ਲਿਖੀਆਂ ਕਈ ਲੇਖ ਲਿਖੇ ਨੇ ਮਸ਼ਹੂਰ ਸ਼ਾਇਰ surjit patar ਜਿਥੇ ਕਈ ਅਦਾਰਿਆਂ ਦੇ ਵਿੱਚ ਵੀ ਉਹ ਸੇਵਾਵਾਂ ਨਿਭਾ ਚੁੱਕੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੀ ਅਧਿਆਪਕ ਦੇ ਵਜੋਂ ਨਿਯੁਕਤ ਹੋਏ ਸਨ ਇੱਥੇ ਪ੍ਰੋਫੈਸਰ ਦੇ ਤੌਰ ਤੇ ਉਹ ਸੇਵਾਮੁਕਤ ਹੁੰਦੇ ਨੇ 2002 ਦੇ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਚੁੜੇ ਗਏ ਤੇ 2008 ਤੱਕ ਇਸੇ ਅਹੁਦੇ ਤੇ ਰਹਿੰਦੇ ਆ ਉਹਨਾਂ ਪੰਜਾਬੀ ਸਾਹਿਤ ਅਕੈਡਮੀ ਨੂੰ ਸਹਾਇਤਿਕ ਸਰਗਰਮੀਆਂ ਦਾ ਬਣਾ ਦਿੱਤਾ 2013 ਦੇ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਇਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਨਾਮਜ਼ਦ ਕੀਤਾ 2013 ਦੇ ਵਿੱਚ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਗੜ ਦੇ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ ਦੇ ਲਈ ਨਾਮਜ਼ਦ ਕੀਤਾ ਗਿਆ ਤਾਂ ਕਈ ਖੇਤਰਾਂ ਦੇ ਵਿੱਚ ਮੱਲਾ ਮਾਰਨ ਵਾਲੇ ਪੰਜਾਬੀ ਸਾਹਿਤ ਦੇ surjit patar ਜੋ ਕਿ ਹੁਣ ਨਹੀਂ ਰਹੇ ਅੰਤਮ ਸਾਵਨਾ ਲੁਧਿਆਣਾ ਦੇ ਵਿੱਚ ਲਏ ਨੇ ਵੱਡੇ ਸ਼ਾਇਰ surjit patar ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ ਜੇਕਰ ਗੱਲ ਕਰੀਏ ਤਾਂ ਕਈ ਰਚਨਾਵਾਂ ਉਹਨਾਂ ਕੀਤੀਆਂ ਨੇ ਕਈ ਕਾਵ ਸੰਗ੍ਰਹਿ ਉਹਨਾਂ ਦੇ ਨੇ ਜਿਨ੍ਹਾਂ ਦੇ ਵਿੱਚ ਹਵਾ ਚ ਲਿਖੇ ਹਲਫ ਬਿਰਖ ਅਰਜ਼ ਕਰੇ ਹੋਰ ਕਈ ਅਜਿਹੇ ਜਿਹੜੇ ਸ਼ਾਮਲ ਨੇ ਇਸ ਤੋਂ ਇਲਾਵਾ ਕਈ ਸਾਰੇ ਅਨੁਵਾਦ ਉਹਨਾਂ ਕੀਤੇ ਨੇ ਕਈ ਵਾਰਤਕ ਲਿਖੇ ਨੇ ਸੂਰਜ ਮੰਦਰ ਦੀਆਂ ਪੌੜੀਆਂ ਇਸ ਤਰ੍ਹਾਂ ਦੇ ਵਾਰਤਕ ਉਹਨਾਂ ਲਿਖੇ ਨੇ ਪੰਜਾਬੀ ਸਾਥ ਦੇ ਲਈ ਇੱਕ ਵੱਡਾ ਘਾਟਾ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤੇ ਗਏ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਲੁਧਿਆਣਾ ਤੋਂ ਇਹ ਮੰਦ ਭਾਗੀ ਖਬਰ ਸਾਹਮਣੇ ਆਈ ਅੱਜ ਸਵੇਰੇ ਹੀ ਇਹ ਖਬਰ ਆਈ ਹੈ 2012 ਦੇ ਵਿੱਚ ਪਦਮ ਸ਼੍ਰੀ ਦੇ ਨਾਲ ਸੁਰਜੀਤ ਪਾਤਰ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਅੱਜ ਹਾਰਟ ਅਟੈਕ ਦੇ ਕਾਰਨ ਮੌਤ ਹੋਈ ਹੈ ਹਾਲਾਂਕਿ ਬਿਮਾਰੀ ਕੋਈ ਵੀ ਨਹੀਂ ਸੀ ਅੱਜ ਸਵੇਰੇ ਜਦ ਪਰਿਵਾਰ ਉਠਾਉਂਦਾ ਹੈ ਤਾਂ ਸੁਰਜੀਤ ਪਾਤਰ ਨਹੀਂ ਉੱਠਦੇ ਜਿਸ ਦੇ ਚਲਦਿਆਂ ਕੀ ਪਰਿਵਾਰ ਦੇ ਵੱਲੋਂ ਜਾਂ ਡਾਕਟਰ ਨੂੰ ਬੁਲਾਇਆ ਗਿਆ ਤਾਂ ਇਸ ਗੱਲ ਦਾ ਪਤਾ ਲੱਗਿਆ ਕਿ ਸੁਰਜੀਤ ਪਾਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਅੱਗੇ ਨੇ ਪੰਜਾਬੀ ਸਾਥ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿੱਥੇ ਪੰਜਾਬ ਦੇ ਪ੍ਰਸਿੱਧ ਲੇਖਕ ਤੇ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਹਾਲਏ ਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋਇਆ ਲੁਧਿਆਣਾ ਦੇ ਵਿੱਚ ਅੰਤਮ ਸਹਾਲਏ ਨੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਸਵੇਰੇ ਉਠਾਇਆ ਗਿਆ ਤਾਂ ਸੁਰਜੀਤ ਪਾਤਰ ਅੱਜ ਸਵੇਰੇ ਨਹੀਂ ਉੱਠਦੇ ਨੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬੀ ਸਾਹਿਤ ਦੇ ਲੇਖਕ ਜਗਤ ਉਇਕ ਵੱਡਾ ਘਾਟਾ ਪਿਆ ਹਾਰਟ ਅਟੈਕ ਦੇ ਕਾਰਨ ਸ਼ਾਇਰ surjit patar ਦਾ ਦੇਹਾਂਤ ਹੋ ਚੁੱਕਾ ਹੈ ਪੰਜਾਬ ਦੇ ਵੱਡੇ ਸ਼ਾਇਰ ਸਨ surjit patar ਕਈ ਕਵਿਤਾਵਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ ਕਈ ਕਵਿਤਾਵਾਂ ਲਿਖੀਆਂ ਨੇ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਮਸ਼ਹੂਰ ਸ਼ਾਇਰ surjit patar ਜਿਨ੍ਹਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਅੰਤਮ ਸਾਹ ਲੈਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ We'll be right <laughs> back. ਮੌਤ ਹੋਈ ਹੈ ਤਾਂ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ ਜਿੱਥੇ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਸੁਰਜੀਤ ਪਾਤਰ ਇੱਕ ਵੱਡਾ ਨਾਮ ਪੰਜਾਬੀ ਸਾਹਿਤ ਦਾ ਪੰਜਾਬੀ ਸਾਹਿਤ ਦੇ ਵਿੱਚ ਵੱਡਾ ਯੋਗਦਾਨ ਪਾਇਆ ਪੰਜਾਬੀ ਮਾਂ ਬੋਲੀ ਦੀ ਕਈ ਵਰਿਆਂ ਤੋਂ ਕਈ ਦਹਾਕਿਆਂ ਤੋਂ ਸੇਵਾ ਕਰਦੇ ਆ ਰਹੇ ਨੇ ਤਾਂ ਹਾਰਟ ਅਟੈਕ ਦੇ ਕਾਰਨ ਲੁਧਿਆਣਾ ਦੇ ਵਿੱਚ ਦੇਹਾਂਤ ਹੁੰਦਾ ਵੱਡੀ ਖਬਰ ਸਾਂਝੀ ਕਰ ਰਹੇ ਆ ਜਿੱਥੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਚੁੱਕਿਆ ਪੰਜਾਬ ਦੇ ਇੱਕ ਪ੍ਰਸਿੱਧ ਲੇਖਕ ਇੱਕ ਕਵੀ ਤੇ ਸ਼ਾਇਰ surjit patar ਜਿਹੜੇ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਲੁਧਿਆਣਾ ਦੇ ਵਿੱਚ ਅੱਜ ਉਹਨਾਂ ਅੰਤਮ ਸਹਾਲਾਏ ਨੇ ਤਾਂ ਕਈ ਕਵਿਤਾਵਾਂ ਲਿਖੀਆਂ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ surjit patar ਤਾਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਪਰਿਵਾਰ ਨੇ ਜਦ ਉਠਾਇਆ ਤਾਂ ਸਵੇਰੇ ਅਜ ਸੁਰਜੀਤ ਪਾਤਰ ਨਹੀਂ ਉੱਠੇ ਨੇ ਪਰਿਵਾਰ ਦੇ ਵੱਲੋਂ ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਨੇ ਅੱਖ ਨਹੀਂ ਖੋਲੀ ਹੈ ਤੇ ਮੰਦ ਭਾਗੀ ਖਬਰ ਸਾਮਣੇ ਆਇਆ 79 ਸਾਲ ਦੀ ਉਮਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੰਤਮ ਸਾਹ ਲੈਨੇ 79 ਸਾਲ ਦੀ ਉਮਰ ਦੇ ਵਿੱਚ surjit patar ਦੁਨੀਆ ਨੂੰ ਅਲਵਿਦਾ ਅਗਏ ਨੇ ਪੰਜਾਬੀ ਸਾਹਿਤ ਦੇ ਲਈ ਇੱਕ ਵੱਡਾ ਘਾਟਾ ਹਾਰਟ ਅਟੈਕ ਦੇ ਕਾਰਨ surjit patar ਦੀ ਮੌਤ ਹੋਈ ਹੈ ਵੱਡੀ ਖਬਰ ਲੁਧਿਆਣਾ ਦੇ ਵਿੱਚ ਅੰਤਮ ਸਾਹ ਲੈਨੇ ਬਹੁਤ ਵੱਡੇ ਸ਼ਾਇਰ ਸਨ ਪੰਜਾਬੀ ਸਾਹਿਤ ਦੀ ਕਈ دہਾਕਿਆ ਤੋਂ ਸੇਵਾ ਕਰਦੇ ਆ ਰਹੇ ਨੇ ਪੰਜਾਬੀ ਸਾਹਿਤ ਦਾ ਇੱਕ ਵੱਡਾ ਨਾਮ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਦਿਹਾਤ ਹੋ ਚੁੱਕਿਆ ਹੈ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਤਾਂ ਇਸ ਦੇ ਨਾਲ ਹੀ ਦੱਸਦੀ ਕਿ ਸੁਰਜੀਤ ਪਾਤਰ ਜਿਨ੍ਹਾਂ ਪੰਜਾਬੀ ਸਾਥ ਦੀ ਕਈ ਵਰਿਆਂ ਤੋਂ ਸੇਵਾ ਕੀਤੀ ਹੈ 79 ਸਾਲ ਦੀ ਉਮਰ ਦੇ ਵਿੱਚ ਦਿਹਾਤ ਹੁੰਦਾ ਤੇ ਹਾਰਟ ਅਟੈਕ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੁਣ ਪੰਜਾਬੀ ਦੇ ਪਾਤਰ ਯਾਨੀ ਕਿ surjit patar ਸਿਰਫ ਖਿਆਲਾਂ ਦੇ ਵਿੱਚ ਹੀ ਰਹਿ ਗਏ ਨੇ ਕਈ ਕਵਿਤਾਵਾਂ ਉਹਨਾਂ ਲਿਖੀਆਂ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਾਹ ਲਏ ਨੇ ਦੁਨੀਆ ਨੂੰ ਅਲਵਿਦਾ ਗਏ ਨੇ ਮਸ਼ਹੂਰ ਸ਼ਾਇਰ surjit patar ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ ਦੱਸਦੀ ਕਿ ਪੰਜਾਬੀ ਸਾਹਿਤ ਦੇ ਵਿੱਚ ਕਈ ਕਵਿਤਾਵਾਂ ਲਿਖੀਆਂ ਹੁਣ ਉਹ ਸਿਰਫ ਉਹਨਾਂ ਕਵਿਤਾਵਾਂ ਦੇ ਜ਼ਰੀਏ ਹੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ ਸੁਰਜੀਤ ਪਾਤਰ ਜੋ ਕਿ ਸੁਫਾਨੀ ਸੰਸਾਰ ਨੂੰ ਅਲਵਿਦਾ ਅਗਏ ਨੇ ਦੱਸਦੀ ਕਿ ਸੁਰਜੀਤ ਪਾਤਰ ਜਿਨ੍ਹਾਂ ਦਾ ਕੀ 1945 ਦੇ ਵਿੱਚ ਪੰਜਾਬ ਦੇ ਜ਼ਿਲਹੰਦਰ ਜ਼ਿਲ੍ਹੇ ਦੇ ਪਿੰਡ ਪੱਤੜਕਲਾਂ ਦੇ ਵਿੱਚ ਜਨਮ ਹੁੰਦਾ ਤਾਂ ਕਈ دہਾਕਿਆਂ ਤੋਂ ਨਾ ਪੰਜਾਬੀ ਸਾਹਿਤ ਦੀ ਸੇਵਾ ਕੀਤੀ ਲਿਖਾਰੀ ਸਨ ਕਾਫੀ ਵਧੀਆ ਜਿਨ੍ਹਾਂ ਦੇ ਕਈ ਲੇਖ ਕਈ ਕਵਿਤਾਵਾਂ ਕਈ ਸ਼ਾਇਰੀਆਂ ਅੱਜ ਹਰ ਕੋਈ ਉਹਨਾਂ ਦਾ ਕਾਇਲ ਹੈ ਪਰ ਹੁਣ ਸਿਰਫ ਸੁਰਜੀਤ ਪਾਤਰ ਸਾਡੇ ਖਿਆਲਾਂ ਦੇ ਵਿੱਚ ਉਹਨਾਂ ਕਵਿਤਾਵਾਂ ਦੇ ਵਿੱਚ ਰਹਿ ਗਏ ਨੇ ਤਸਵੀਰਾਂ ਵੀ ਨੇ ਜਿੱਥੇ ਸੁਰਜੀਤ ਪਾਤਰ ਦਾ ਜਿਹਦੇ ਹਾਂਤ ਹੋਇਆ ਲੁਧਿਆਣਾ ਦੇ ਵਿੱਚ ਉਹਨਾਂ ਅੰਤਮ ਸਾਹ ਲਏ ਨੇ ਸਵੇਰੇ ਪਰਿਵਾਰ ਜਦ ਉਠੋਂਦਾ ਤਾਂ ਸੁਰਜੀਤ ਪਾਤਰ ਨਹੀਂ ਉઠੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਅੱਗੇ ਨੇ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਜੇਕਰ ਕਰੀਅਰ ਦੀ ਗੱਲ ਕਰੀਏ ਤਾਂ ਕਈ ਸਾਰੀਆਂ ਕਵਿਤਾਵਾਂ ਉਹਨਾਂ ਲਿਖੀਆਂ ਕਈ ਲੇਖ ਲਿਖੇ ਨੇ ਮਸ਼ਹੂਰ ਸ਼ਾਇਰ surjit patar ਜਿੱਥੇ ਕਈ ਅਦਾਰਿਆਂ ਦੇ ਵਿੱਚ ਵੀ ਉਹ ਸੇਵਾਵਾਂ ਨਿਭਾ ਚੁੱਕੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੀ ਅਧਿਆਪਕ ਦੇ ਵਜੋਂ ਨਿਯੁਕਤ ਹੋਏ ਸਨ ਇੱਥੇ ਪ੍ਰੋਫੈਸਰ ਦੇ ਤੌਰ ਤੇ ਉਹ ਸੇਵਾਮੁਕਤ ਹੁੰਦੇ ਨੇ 2002 ਦੇ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਚੁੜੇ ਗਏ ਤੇ 2008 ਤੱਕ ਇਸੇ ਅਹੁਦੇ ਤੇ ਰਹਿੰਦਿਆ ਉਹਨਾਂ ਪੰਜਾਬੀ ਸਾਹਿਤ ਅਕੈਡਮੀ ਨੂੰ ਸਹਾਇਤਿਕ ਸਰਗਰਮੀਆਂ ਦਾ ਬਣਾ ਦਿੱਤਾ 2013 ਦੇ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਇਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਨਾਮਜ਼ਦ ਕੀਤਾ 2013 ਦੇ ਵਿੱਚ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਦੇ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ ਦੇ ਲਈ ਨਾਮਜ਼ਦ ਕੀਤਾ ਗਿਆ ਤਾਂ ਕਈ ਖੇਤਰਾਂ ਦੇ ਵਿੱਚ ਮੱਲਾ ਮਾਰਨ ਵਾਲੇ ਪੰਜਾਬੀ ਸਾਹਿਤ ਦੇ surjeet patar ਜੋ ਕਿ ਹੁਣ ਨਹੀਂ ਰਹੇ ਅੰਤਮ ਸਾਵਨਾ ਲੁਧਿਆਣਾ ਦੇ ਵਿੱਚ ਲਏ ਨੇ ਵੱਡੇ ਸ਼ਾਇਰ ਸੁਜੀਤ ਪਾਤਰ ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ ਜੇਕਰ ਗੱਲ ਕਰੀਏ ਤਾਂ ਕਈ ਰਚਨਾਵਾਂ ਉਹਨਾਂ ਕੀਤੀਆਂ ਨੇ ਕਈ ਕਾਵ ਸੰਗ੍ਰਹਿ ਉਹਨਾਂ ਦੇ ਨੇ ਜਿਨ੍ਹਾਂ ਦੇ ਵਿੱਚ ਹਵਾ ਚ ਲਿਖੇ ਹਲਫ ਬਿਰਖ ਅਰਜ਼ ਕਰੇ ਹੋਰ ਕਈ ਅਜਿਹੇ ਜਿਹੜੇ ਸ਼ਾਮਲ ਨੇ ਇਸ ਤੋਂ ਇਲਾਵਾ ਕਈ ਸਾਰੇ ਅਨੁਵਾਦ ਉਹਨਾਂ ਕੀਤੇ ਨੇ ਕਈ ਵਾਰਤਕ ਲਿਖੇ ਨੇ ਸੂਰਜ ਮੰਦਰ ਦੀਆਂ ਪੌੜੀਆਂ ਇਸ ਤਰ੍ਹਾਂ ਦੇ ਵਾਰਤਕ ਉਹਨਾਂ ਲਿਖੇ ਨੇ ਪੰਜਾਬੀ ਸਾਧ ਦੇ ਲਈ ਇੱਕ ਵੱਡਾ ਘਾਟਾ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤੇ ਗਏ surjit patar ਜਿਨ੍ਹਾਂ ਦਾ ਦੇਹਾਂਤ ਹੋ ਗਿਆ ਲੁਧਿਆਣਾ ਤੋਂ ਇਹ ਮੰਦ ਭਾਗੀ ਖਬਰ ਸਾਹਮਣੇ ਆਈ ਅੱਜ ਸਵੇਰੇ ਹੀ ਇਹ ਖਬਰ ਆਈ ਹੈ 2012 ਦੇ ਵਿੱਚ ਪਦਮ ਸ਼੍ਰੀ ਦੇ ਨਾਲ surjit patar ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਅੱਜ ਹਾਰਟ ਅਟੈਕ ਦੇ ਕਾਰਨ ਮੌਤ ਹੋਈ ਹੈ ਹਾਲਾਂਕਿ ਬਿਮਾਰੀ ਕੋਈ ਵੀ ਨਹੀਂ ਸੀ ਅੱਜ ਸਵੇਰੇ ਜਦ ਪਰਿਵਾਰ ਉਠਾਉਂਦਾ ਤਾਂ surjit patar ਨਹੀਂ ਉੱਠਦੇ ਜਿਸ ਦੇ ਚਲਦਿਆਂ ਕੀ ਪਰਵਾਰ ਸਾਰੇ ਦੇ ਬੋਲੋ ਜਾਂ ਡਾਕਟਰ ਨੂੰ ਬੁਲਾਇਆ ਗਿਆ ਤਾਂ ਇਸ ਗੱਲ ਦਾ ਪਤਾ ਲੱਗਾ ਕਿ ਸੁਰਜੀਤ ਪਾਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਅਗਏ ਨੇ ਪੰਜਾਬੀ ਸਾਥ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿੱਥੇ ਪੰਜਾਬ ਦੇ ਪ੍ਰਸਿੱਧ ਲੇਖਕ ਤੇ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਾਲ ਲਏ ਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋਇਆ ਲੁਧਿਆਣਾ ਦੇ ਵਿੱਚ ਅੰਤਮ ਸਾਲ ਲਏ ਨੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਸਵੇਰੇ ਉਠਾਇਆ ਗਿਆ ਤਾਂ ਸੁਰਜੀਤ ਪਾਤਰ ਅੱਜ ਸਵੇਰੇ ਨਹੀਂ ਉੱਠਦੇ ਨੇ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬੀ ਸਾਹਿਤ ਦੇ ਲੇਖਕ ਜਗਤ ਇੱਕ ਵੱਡਾ ਘਾਟਾ ਪਿਆ ਹਾਰਟ ਅਟੈਕ ਦੇ ਕਾਰਨ ਸ਼ਾਇਰ surjit patar ਦਾ ਦੇਹਾਂਤ ਹੋ ਚੁੱਕਾ ਹੈ ਪੰਜਾਬ ਦੇ ਵੱਡੇ ਸ਼ਾਇਰ ਸਨ surjit patar ਕਈ ਕਵਿਤਾਵਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ ਕਈ ਕਵਿਤਾਵਾਂ ਲਿਖੀਆਂ ਨੇ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਮਸ਼ਹੂਰ ਸ਼ਾਇਰ surjit patar ਜਿਨ੍ਹਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਅੰਤਮ ਸਾਹ ਲਏ ਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ Thank <laughs> you. ਮੌਤ ਹੋਈ ਹੈ ਤਾਂ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ ਜਿੱਥੇ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਸੁਰਜੀਤ ਪਾਤਰ ਇੱਕ ਵੱਡਾ ਨਾਮ ਪੰਜਾਬੀ ਸਾਹਿਤ ਦਾ ਪੰਜਾਬੀ ਸਾਹਿਤ ਦੇ ਵਿੱਚ ਵੱਡਾ ਯੋਗਦਾਨ ਪਾਇਆ ਪੰਜਾਬੀ ਮਾਂ ਬੋਲੀ ਦੀ ਕਈ ਵਰਿਆਂ ਤੋਂ ਕਈ ਦਹਾਕਿਆਂ ਤੋਂ ਸੇਵਾ ਕਰਦੇ ਆ ਰਹੇ ਨੇ ਤਾਂ ਹਾਰਟ ਅਟੈਕ ਦੇ ਕਾਰਨ ਲੁਧਿਆਣਾ ਦੇ ਵਿੱਚ ਦੇਹਾਂਤ ਹੁੰਦਾ ਵੱਡੀ ਖਬਰ ਸਾਂਝੀ ਕਰ ਰਹੇ ਆ ਜਿੱਥੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦਾ ਦੇਹਾਂਤ ਹੋ ਚੁੱਕਿਆ ਪੰਜਾਬ ਦੇ ਇੱਕ ਪ੍ਰਸਿੱਧ ਲੇਖਕ ਇੱਕ ਕਵੀ ਤੇ ਸ਼ਾਇਰ surjit patar ਜਿਹੜੇ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਲੁਧਿਆਣਾ ਦੇ ਵਿੱਚ ਅੱਜ ਉਹਨਾਂ ਅੰਤਮ ਸਾਲ ਆਏ ਨੇ ਤਾਂ ਕਈ ਕਵਿਤਾਵਾਂ ਲਿਖੀਆਂ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ surjit patar ਤਾਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਪਰਿਵਾਰ ਨੇ ਜਦ ਉਠਾਇਆ ਤਾਂ ਸਵੇਰੇ ਅਜ ਸੁਰਜੀਤ ਪਾਤਰ ਨਹੀਂ ਉੱਠੇ ਨੇ ਪਰਿਵਾਰ ਦੇ ਵੱਲੋਂ ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਨੇ ਅੱਖ ਨਹੀਂ ਖੋਲੀ ਹੈ ਤੇ ਮੰਦ ਭਾਗੀ ਖਬਰ ਸામਨੇ ਆਈ ਹੈ 79 ਸਾਲ ਦੀ ਉਮਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੰਤਮ ਸਾਹ ਲੈਨੇ 79 ਸਾਲ ਦੀ ਉਮਰ ਦੇ ਵਿੱਚ surjit patar ਦੁਨੀਆ ਨੂੰ ਅਲਵਿਦਾ ਅਗਏ ਨੇ ਪੰਜਾਬੀ ਸਾਹਿਤ ਦੇ ਲਈ ਇੱਕ ਵੱਡਾ ਘਾਟਾ ਹਾਰਟ ਅਟੈਕ ਦੇ ਕਾਰਨ surjit patar ਦੀ ਮੌਤ ਹੋਈ ਹੈ ਵੱਡੀ ਖਬਰ ਲੁਧਿਆਣਾ ਦੇ ਵਿੱਚ ਅੰਤਮ ਸਾਹ ਲੈਨੇ ਬਹੁਤ ਵੱਡੇ ਸ਼ਾਇਰ ਸਨ ਪੰਜਾਬੀ ਸਾਹਿਤ ਦੀ ਕਈ دہਾਕਿਆ ਤੋਂ ਸੇਵਾ ਕਰਦੇ ਆ ਰਹੇ ਨੇ ਪੰਜਾਬੀ ਸਾਹਿਤ ਦਾ ਇੱਕ ਵੱਡਾ ਨਾਮ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਦੇਹਾਂਤ ਹੋ ਚੁੱਕਿਆ ਹੈ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਤਾਂ ਇਸ ਦੇ ਨਾਲ ਹੀ ਦੱਸਦੀ ਕਿ ਸੁਰਜੀਤ ਪਾਤਰ ਜਿਨ੍ਹਾਂ ਪੰਜਾਬੀ ਸਾਥ ਦੀ ਕਈ ਵਰਿਆਂ ਤੋਂ ਸੇਵਾ ਕੀਤੀ ਹੈ 79 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੁੰਦਾ ਤੇ ਹਾਰਟ ਅਟੈਕ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੁਣ ਪੰਜਾਬੀ ਦੇ ਪਾਤਰ ਯਾਨੀ ਕਿ surjit patar ਸਿਰਫ ਖਿਆਲਾਂ ਦੇ ਵਿੱਚ ਹੀ ਰਹਿ ਗਏ ਨੇ ਕਈ ਕਵਿਤਾਵਾਂ ਉਹਨਾਂ ਲਿਖੀਆਂ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਾਹ ਲਏ ਨੇ ਦੁਨੀਆ ਨੂੰ ਅਲਵਿਦਾ ਗਏ ਨੇ ਮਸ਼ਹੂਰ ਸ਼ਾਇਰ surjit patar ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ ਦੱਸਦੀ ਕਿ ਪੰਜਾਬੀ ਸਾਹਿਤ ਦੇ ਵਿੱਚ ਕਈ ਕਵਿਤਾਵਾਂ ਲਿਖੀਆਂ ਹੁਣ ਉਹ ਸਿਰਫ ਉਹਨਾਂ ਕਵਿਤਾਵਾਂ ਦੇ ਜ਼ਰੀਏ ਹੀ ਉਹਨਾਂ ਨੂੰ ਯਾਦ ਕੀਤਾ ਜਾਵੇਗਾ ਸੁਰਜੀਤ ਪਾਤਰ ਜੋ ਕਿ ਸੁਫਾਨੀ ਸੰਸਾਰ ਨੂੰ ਅਲਵਿਦਾ ਅਗਏ ਨੇ ਦੱਸਦੀ ਕਿ ਸੁਰਜੀਤ ਪਾਤਰ ਜਿਨ੍ਹਾਂ ਦਾ ਕੀ 1945 ਦੇ ਵਿੱਚ ਪੰਜਾਬ ਦੇ ਜ਼ਿਲਹੰਦਰ ਜ਼ਿਲ੍ਹੇ ਦੇ ਪਿੰਡ ਪੱਤੜਕਲਾਂ ਦੇ ਵਿੱਚ ਜਨਮ ਹੁੰਦਾ ਤਾਂ ਕਈ دہਾਕਿਆਂ ਤੋਂ ਨਾ ਪੰਜਾਬੀ ਸਾਹਿਤ ਦੀ ਸੇਵਾ ਕੀਤੀ ਲਿਖਾਰੀ さん کافی ਵਧੀਆ ਜਿਨ੍ਹਾਂ ਦੇ ਕਈ ਲੇਖ ਕਈ ਕਵਿਤਾਵਾਂ ਕਈ ਸ਼ਾਇਰੀਆਂ ਅੱਜ ਹਰ ਕੋਈ ਉਹਨਾਂ ਦਾ ਕਾਇਲ ਹੈ ਪਰ ਹੁਣ ਸਿਰਫ surjit patar ਸਾਡੇ ਖਿਆਲਾਂ ਦੇ ਵਿੱਚ ਉਹਨਾਂ ਕਵਿਤਾਵਾਂ ਦੇ ਵਿੱਚ ਰਹਿ ਗਏ ਨੇ ਤਸਵੀਰਾਂ ਵੀ ਨੇ ਜਿੱਥੇ surjit patar ਦਾ ਜਿਹਦੇ ਹਾਂਤ ਹੋਇਆ ਲੁਧਿਆਣਾ ਦੇ ਵਿੱਚ ਉਹਨਾਂ ਅੰਤਮ ਸਾਹ ਲਏ ਨੇ ਸਵੇਰੇ ਪਰਿਵਾਰ ਜਦ ਉਠਾਉਂਦਾ ਤਾਂ surjit patar ਨਹੀਂ ਉઠੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਅੱਗੇ ਨੇ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਜੇਕਰ ਕਰੀਅਰ ਦੀ ਗੱਲ ਕਰੀਏ ਤਾਂ ਕਈ ਸਾਰੀਆਂ ਕਵਿਤਾਵਾਂ ਉਹਨਾਂ ਲਿਖੀਆਂ ਕਈ ਲੇਖ ਲਿਖੇ ਨੇ ਮਸ਼ਹੂਰ ਸ਼ਾਇਰ surjit patar ਜਿਥੇ ਕਈ ਅਦਾਰਿਆਂ ਦੇ ਵਿੱਚ ਉਹ ਸੇਵਾਮੁਕਤ ਹੋ ਚੁੱਕੇ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਵੀ ਅਧਿਆਪਕ ਦੇ ਵਜੋਂ ਨਿਯੁਕਤ ਹੋਏ ਸਨ ਇੱਥੇ ਪ੍ਰੋਫੈਸਰ ਦੇ ਤੌਰ ਤੇ ਉਹ ਸੇਵਾਮੁਕਤ ਹੁੰਦੇ ਨੇ 2002 ਦੇ ਵਿੱਚ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਚੁੜੇ ਗਏ ਤੇ 2008 ਤੱਕ ਇਸੇ ਅਹੁਦੇ ਤੇ ਰਹਿੰਦੇ ਆ ਉਹਨਾਂ ਪੰਜਾਬੀ ਸਾਹਿਤ ਅਕਾਦਮੀ ਨੂੰ ਸਹਾਇਤਿਕ ਸਰਗਰਮੀਆਂ ਦਾ ਗੜ ਬਣਾ ਦਿੱਤਾ 2013 ਦੇ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਨੂੰ ਪੰਜਾਬ ਸਾਇਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਨਾਮਜ਼ਦ ਕੀਤਾ 2013 ਦੇ ਵਿੱਚ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਫਤਿਹਗੜ੍ਹ ਦੇ ਵਿੱਚ ਵਿਜ਼ਿਟਿੰਗ ਪ੍ਰੋਫੈਸਰ ਦੇ ਅਹੁਦੇ ਦੇ ਲਈ ਨਾਮਜ਼ਦ ਕੀਤਾ ਗਿਆ ਤਾਂ ਕਈ ਖੇਤਰਾਂ ਦੇ ਵਿੱਚ ਮੱਲਾ ਮਾਰਨ ਵਾਲੇ ਪੰਜਾਬੀ ਸਾਹਿਤ ਦੇ surjit patar ਜੋ ਕਿ ਹੁਣ ਨਹੀਂ ਰਹੇ ਅੰਤਮ ਸਾਵਣਾ ਲੁਧਿਆਣਾ ਦੇ ਵਿੱਚ ਲਏ ਨੇ ਵੱਡੇ ਸ਼ਾਇਰ surjit patar ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ ਜੇਕਰ ਗੱਲ ਕਰੀਏ ਤਾਂ ਕਈ ਰਚਨਾਵਾਂ ਉਹਨਾਂ ਕੀਤੀਆਂ ਨੇ ਕਈ ਕਾਵ ਸੰਗ੍ਰਹਿ ਉਹਨਾਂ ਦੇ ਨੇ ਜਿਨ੍ਹਾਂ ਦੇ ਵਿੱਚ ਹਵਾ ਚ ਲਿਖੇ ਹਲਫ ਬਿਰਖ ਅਰਜ਼ ਕਰੇ ਹੋਰ ਕਈ ਅਜਿਹੇ ਜਿਹੜੇ ਸ਼ਾਮਲ ਨੇ ਇਸ ਤੋਂ ਇਲਾਵਾ ਕਈ ਸਾਰੇ ਅਨੁਵਾਦ ਉਹਨਾਂ ਕੀਤੇ ਨੇ ਕਈ ਵਾਰਤਕ ਲਿਖੇ ਨੇ ਸੂਰਜ ਮੰਦਰ ਦੀਆਂ ਪੌੜੀਆਂ ਇਸ ਤਰ੍ਹਾਂ ਦੇ ਵਾਰਤਕ ਉਹਨਾਂ ਲਿਖੇ ਨੇ ਪੰਜਾਬੀ ਸਾਧ ਦੇ ਲਈ ਇੱਕ ਵੱਡਾ ਘਾਟਾ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤੇ ਗਏ surjit patar ਜਿਨ੍ਹਾਂ ਦਾ ਦੇਹਾਂਤ ਹੋ ਗਿਆ ਲੁਧਿਆਣਾ ਤੋਂ ਇਹ ਮੰਦ ਭਾਗੀ ਖਬਰ ਸਾਹਮਣੇ ਆਈ ਅੱਜ ਸਵੇਰੇ ਹੀ ਇਹ ਖਬਰ ਆਈ ਹੈ 2012 ਦੇ ਵਿੱਚ ਪਦਮ ਸ਼੍ਰੀ ਦੇ ਨਾਲ surjit patar ਨੂੰ ਸਨਮਾਨਿਤ ਕੀਤਾ ਜਾਂਦਾ ਹੈ ਤੇ ਅੱਜ ਹਾਰਟ ਅਟੈਕ ਦੇ ਕਾਰਨ ਮੌਤ ਹੋਈ ਹੈ ਹਾਲਾਂਕਿ ਬਿਮਾਰੀ ਕੋਈ ਵੀ ਨਹੀਂ ਸੀ ਅੱਜ ਸਵੇਰੇ ਜਦ ਪਰਿਵਾਰ ਉਠਾਉਂਦਾ ਤਾਂ surjit patar ਨਹੀਂ ਉੱਠਦੇ ਜਿਸ ਦੇ ਚਲਦਿਆਂ ਕੀ ਪਰਵਾਰ ਹਾਰ ਦੇ ਬੋਲੋ ਜਦ ਡਾਕਟਰ ਨੂੰ ਬੁਲਾਇਆ ਗਿਆ ਤਾਂ ਇਸ ਗੱਲ ਦਾ ਪਤਾ ਲੱਗਿਆ ਕਿ ਸੁਰਜੀਤ ਪਾਤਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਅਗਏ ਨੇ ਪੰਜਾਬੀ ਸਾਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿੱਥੇ ਪੰਜਾਬ ਦੇ ਪ੍ਰਸਿੱਧ ਲੇਖਕ ਤੇ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਹਾਲੇ ਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਸੁਰਜੀਤ ਪਾਤਰ ਜਿਨ੍ਹਾਂ ਦਾ ਦੇਹਾਂਤ ਹੋਇਆ ਲੁਧਿਆਣਾ ਦੇ ਵਿੱਚ ਅੰਤਮ ਸਹਾਲੇ ਨੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਜਦ ਸਵੇਰੇ ਉਠਾਇਆ ਗਿਆ ਤਾਂ ਸੁਰਜੀਤ ਪਾਤਰ ਅੱਜ ਸਵੇਰੇ ਨਹੀਂ ਉੱਠਦੇ ਨੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬੀ ਸਾਹਿਤ ਦੇ ਲੇਖਕ ਜਗਤ ਇੱਕ ਵੱਡਾ ਘਾਟਾ ਪਿਆ ਹਾਰਟ ਅਟੈਕ ਦੇ ਕਾਰਨ ਸ਼ਾਇਰ surjit patar ਦਾ ਦੇਹਾਂਤ ਹੋ ਚੁੱਕਾ ਹੈ ਪੰਜਾਬ ਦੇ ਵੱਡੇ ਸ਼ਾਇਰ ਸਨ surjit patar ਕਈ ਕਵਿਤਾਵਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ ਕਈ ਕਵਿਤਾਵਾਂ ਲਿਖੀਆਂ ਨੇ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਮਸ਼ਹੂਰ ਸ਼ਾਇਰ surjit patar ਜਿਨ੍ਹਾਂ ਦੇ ਦੇਹਾਂਤ ਦੀ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਦੱਸਿਆ ਜਾ ਰਿਹਾ ਅੰਤਮ ਸਾਹ ਲੈਨੇ ਉਹਨਾਂ ਨੇ ਹਾਰਟ ਅਟੈਕ ਦੇ ਕਾਰਨ ਮਾਤ ਹੋਈ ਹੈ ਤਾਂ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਘਾਟਾ ਪਿਆ ਜਿੱਥੇ ਲੁਧਿਆਣਾ ਦੇ ਵਿੱਚ ਅੰਤਮ ਸਾਹ ਲੈਨੇ surjit patar ਇੱਕ ਵੱਡਾ ਨਾਮ ਪੰਜਾਬੀ ਸਾਹਿਦ ਦਾ ਪੰਜਾਬੀ ਸਾਹਿਦ ਦੇ ਵਿੱਚ ਵੱਡਾ ਯੋਗਦਾਨ ਪਾਇਆ ਪੰਜਾਬੀ ਮਾਂ ਬੋਲੀ ਦੀ ਕਈ ਵਰਿਆਂ ਤੋਂ ਕਈ ਦਹਾਕਿਆਂ ਤੋਂ ਸੇਵਾ ਕਰਦੇ ਆ ਰਹੇ ਨੇ ਤਾਂ ਹਾਰਟ ਅਟੈਕ ਦੇ ਕਾਰਨ ਲੁਧਿਆਣਾ ਦੇ ਵਿੱਚ ਦੇਹਾਂਤ ਹੁੰਦਾ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿੱਥੇ ਮਸ਼ਹੂਰ ਸ਼ਾਇਰ surjit patar ਦਾ ਦੇਹਾਂਤ ਹੋ ਚੁੱਕਿਆ ਪੰਜਾਬ ਦੇ ਇੱਕ ਪ੍ਰਸਿੱਧ ਲੇਖਕ ਇੱਕ ਕਵੀ ਤੇ ਸ਼ਾਇਰ surjit patar ਜਿਹੜੇ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਲੁਧਿਆਣਾ ਦੇ ਵਿੱਚ ਅੱਜ ਉਹਨਾਂ ਅੰਤਮ ਸਹਾਲਾਏ ਨੇ ਤੱਕਈ ਕਵਿਤਾਵਾਂ ਲਿਖੀਆਂ ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ surjit patar ਤਾਂ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਪਰਿਵਾਰ ਨੇ ਜਦ ਉਠਾਇਆ ਤਾਂ ਸਵੇਰੇ ਅੱਜ surjit patar ਨਹੀਂ ਉੱਠੇ ਨੇ ਪਰਿਵਾਰ ਦੇ ਵੱਲੋਂ ਜਦ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਨੇ ਅੱਖ ਨਹੀਂ ਖੋਲੀ ਹੈ ਤੇ ਮੰਦ ਭਾਗੀ ਖਬਰ ਸਾਮਣੇ ਆਈ ਹੈ 79 ਸਾਲ ਦੀ ਉਮਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੰਤਮ ਸਾਹ ਲੈਨੇ 79 ਸਾਲ ਦੀ ਉਮਰ ਦੇ ਵਿੱਚ surjit patar ਦੁਨੀਆ ਨੂੰ ਅਲਵਿਦਾ ਅਗਏ ਨੇ ਪੰਜਾਬੀ ਸਾਹਿਤ ਦੇ ਲਈ ਇੱਕ ਵੱਡਾ ਘਾਟਾ ਹਾਰਟ ਅਟੈਕ ਦੇ ਕਾਰਨ surjit patar ਦੀ ਮੌਤ ਹੋਈ ਹੈ ਵੱਡੀ ਖਬਰ ਲੁਧਿਆਣਾ ਦੇ ਵਿੱਚ ਅੰਤਮ ਸਾਹ ਲੈਨੇ ਬਹੁਤ ਵੱਡੇ ਸ਼ਾਇਰ ਸਨ ਪੰਜਾਬੀ ਸਾਹਿਤ ਦੀ ਕਈ ਹਕਾਕਿਆ ਤੋਂ ਸੇਵਾ ਕਰਦੇ ਆ ਰਹੇ ਨੇ ਪੰਜਾਬੀ ਸਾਹਿਤ ਦਾ ਇੱਕ ਵੱਡਾ ਨਾਮ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜਿਨ੍ਹਾਂ ਦੀ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਦੇਹਾਂਤ ਹੋ ਚੁੱਕਿਆ ਹੈ ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਵਿੱਚ ਅੰਤਮ ਸਾਹ ਲਏ ਨੇ ਤਾਂ ਇਸ ਦੇ ਨਾਲ ਹੀ ਦੱਸਦੀ ਕਿ ਸੁਰਜੀਤ ਪਾਤਰ ਜਨਾ ਪੰਜਾਬੀ ਸਾਥ ਦੀ ਕਈ ਵਰਿਆਂ ਤੋਂ ਸੇਵਾ ਕੀਤੀ ਹੈ 79 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੁੰਦਾ ਤੇ ਹਾਰਟ ਅਟੈਕ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੁਣ ਪੰਜਾਬੀ ਦੇ ਪਾਤਰ ਯਾਨੀ ਕਿ ਸੁਜੀਤ ਪਾਤਰ ਸਿਰਫ ਖਿਆਲਾਂ ਦੇ ਵਿੱਚ ਹੀ ਰਹਿ ਗਏ ਨੇ ਕਈ ਕਵਿਤਾਵਾਂ ਉਹਨਾਂ ਲਿਖੀਆਂ ਲੁਧਿਆਣਾ ਦੇ ਵਿੱਚ ਅੱਜ ਅੰਤਮ ਸਾਹ ਲਏ ਨੇ